ਪੱਗ ਬੰਨ੍ਹਣ ਦਾ ਮੇਨ ਪ੍ਰਣ ਇਹ ਆ ਵੀ ਜੇ ਤੁਸੀਂ ਅੱਜ ਤੋਂ ਬਾਅਦ ਦਾੜ੍ਹੀ ਕੇਸ ਨਹੀਂ ਕਤਲ ਕਰਾਉਂਦੇ, ਫਿਰ ਤੁਹਾਨੂੰ ਇੱਕ 7.5 ਮੀਟਰ ਦੀ ਦਸਤਾਰ ਦਿੱਤੀ ਜਾਊਗੀ ਨਵੀਂ। ਵੀ ਤੁਹਾਨੂੰ ਪ੍ਰਣ ਕਰਨਾ ਪਊਗਾ, ਔਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹੋ ਤੁਸੀਂ, ਵੀ ਅੱਗੇ ਅੱਜ ਤੋਂ ਬਾਅਦ ਮੈਂ ਕੋਈ ਨਸ਼ਾ ਪੱਤਾ ਕਿਸੇ ਵੀ ਕਿਸਮ ਦਾ ਦਾੜ੍ਹੀ ਨਹੀਂ ਕਟਾਉਂਦਾ, ਕੇਸ ਨਹੀਂ ਕਟਾਉਂਦਾ। ਜੇ ਤੁਹਾਡਾ ਮਨ ਮੰਨਦਾ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ, ਫਿਰ ਤੁਸੀਂ ਦਸਤਾਰ ਸਜਾਓ, ਜੈਕਾਰਾ ਛੱਡੋ, ਕੋਈ ਚੱਕਰ ਨਹੀਂ ਹੈਗਾ।
ਏ ਸੋ ਨਿਹਾਲ, ਸਤਿ ਸ੍ਰੀ ਅਕਾਲ।
ਭੇਟਾ ਵਜੋਂ ਦਿੱਤੀ ਜਾ ਰਹੀ ਆ ਬਖਸ਼ਿਸ਼ ਗੁਰੂ ਸਾਹਿਬ ਦੀ, ਜਿਸ ਤਰੀਕੇ ਦੇ ਨਾਲ ਸਰੋਪਾ ਹੁੰਦਾ ਤਾਂ ਦੇਖ ਸਕਦੇ ਹੋ। ਤਾਂ ਬਾਈ ਇੱਥੇ ਅੱਜ ਦਸਤਾਰ ਆ, ਤੁਹਾਨੂੰ ਬਖਸ਼ਿਸ਼ ਕੀਤੀ ਆ ਗੁਰੂ ਸਾਹਿਬ ਦੀ ਧਰਤੀ ਤੋਂ, ਤਾਂ ਇਸੇ ਤਰ੍ਹਾਂ ਰੱਖੋਗੇ ਹੁਣ?
ਹਾਂਜੀ, ਇਸੇ ਤਰ੍ਹਾਂ। ਹਾਂਜੀ ਹਾਂਜੀ ਸਰ।
ਕੇਸ ਕਤਲ ਤਾਂ ਨਹੀਂ ਕਰਾਉਂਗੇ?
ਨਹੀਂ ਨਹੀਂ ਸਰ।
ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹੋ, ਜਿੱਥੇ ਗੁਰੂ ਸਾਹਿਬ ਨੇ khalsa ਸਾਜਿਆ ਸੀ, ਉੱਥੇ ਹੀ ਪ੍ਰਣ ਕਰਕੇ ਚੱਲੇ ਹੋ ਅੱਜ?
ਬਿਲਕੁਲ ਬਾਬਾ ਜੀ।
ਪ੍ਰਣ ਕਰਦੇ ਹੋ ਹੁਣ, ਯਾਨੀ ਕਿ ਕੇਸ ਰੱਖੋਗੇ, ਦਾੜੇ ਰੱਖੋਗੇ ਉਸੇ ਤਰ੍ਹਾਂ ਰਹੋਗੇ?
ਬਿਲਕੁਲ ਬਿਲਕੁਲ ਜੀ।
ਬਿਲਕੁਲ ਬਾਬਾ ਜੀ, ਅਗਲੇ ਸਾਲ ਫੇਰ ਟੱਕਰਾਂਗੇ ਬਾਬਾ ਜੀ ਤੁਹਾਨੂੰ, ਆ ਕੇ ਇੱਥੇ ਟੱਕਰਾਂਗੇ।
ਇਸ ਸਾਲ ਵੀ ਅਸੀਂ ਉਪਰਾਲਾ ਕੀਤਾ ਵੀ ਦਸਤਾਰਾਂ ਦਾ ਲੰਗਰ ਲਗਾਈਏ, ਜਿਹੜਾ ਪਿਛਲੇ ਸਾਲ ਨਾਲੋਂ ਦਿਨ ਪਰ ਦਿਨ ਜਿਹੜਾ ਇਹ ਝੁਕਾਅ ਆ ਵੱਧਦਾ ਜਾਂਦਾ।
ਮੈਂ ਕਿਹਾ ਵੀ ਚੰਗੀ ਲਾਈਨ ਦੇ ਵਿੱਚ ਪਵੇ, ਨਸ਼ੇ ਪੱਤਿਆਂ ਤੋਂ ਬਚੇ, ਤਾਂ ਅਸੀਂ ਬੱਚੇ ਨੂੰ ਚੰਗੀ ਸਿੱਖਤ ਦੇ ਰਹੇ ਹਾਂ।
ਤੇ ਜਿਹੜੇ ਪਿਛਲੇ ਸਾਲ ਦਸਤਾਰਾਂ ਬਣਾ ਕੇ ਗਏ ਸੀ ਉਹ ਹੁਣ ਵੀ ਆਉਂਦੇ ਨੇ ਨਾਲ, ਮਤਲਬ ਦਸਤਾਰਾਂ ਵੀ ਲੈ ਕੇ ਆਉਂਦੇ ਨੇ ਤੇ ਇੱਕ ਬੰਦਾ ਹੋਰ ਵੀ ਤਿਆਰ ਕਰਕੇ ਲੈ ਕੇ ਆਉਂਦੇ ਨੇ ਵੀ ਆਓ ਤੁਹਾਨੂੰ ਉੱਥੇ ਅਨੰਦਪੁਰ ਸਾਹਿਬ ਤੋਂ ਦਸਤਾਰ ਬਣਾ ਕੇ ਲਿਆਈਏ।
ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾਨਿਧ ਬਚਨ ਅਮੋਲਾ। ਹੋਲੇ ਮਹੱਲੇ ਦਾ ਤਿਉਹਾਰ ਚੱਲ ਰਿਹਾ, ਜਿਹੜੀ ਹੋਲੀ ਕਦੇ ਮੁਗਲਾਂ ਨੇ, ਪਠਾਣਾਂ ਨੇ ਬੰਦ ਕਰ ਦਿੱਤੀ ਸੀ ਕਿ ਇਸ ਧਰਤੀ ਤੇ, ਇੰਡੀਆ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਕੋਈ ਵੀ ਤਿਉਹਾਰ ਹੈ ਜਿਹੜਾ ਉਹ ਨਹੀਂ ਸੀ ਮਨਾ ਸਕਦੇ, ਕਿਉਂਕਿ ਗੁਲਾਮ ਬਣਾ ਲਏ ਸੀ। ਤਾਂ ਉਸ ਤੋਂ ਬਾਅਦ ਦਸਮ ਪਾਤਸ਼ਾਹ ਨੇ ਗੁਲਾਮੀ ਦੀਆਂ ਜ਼ੰਜੀਰਾਂ ਸੀ ਜਿਹੜੀਆਂ ਉਹ ਤੋੜੀਆਂ ਸੀ, ਤਾਂ ਹੋਲਾ ਮਨਾਇਆ ਸੀ ਇੱਥੇ ਇਸ ਧਰਤੀ ਤੇ। ਤਾਂ ਉੱਥੇ ਖੜੇ ਆ, ਦਸਤਾਰਾਂ ਦੇ ਲੰਗਰ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ, ਦਸਤਾਰਾਂ ਸਿਖਲਾਈ ਆ ਜਿਹੜੀ ਦਿੱਤੀ ਜਾ ਰਹੀ ਆ ਨੌਜਵਾਨਾਂ ਨੂੰ। ਗੱਲਬਾਤ ਕਰਾਂਗੇ ਇੱਥੇ ਨਾਲ ਸਾਡੇ ਨਾਲ ਨੇ ਅਮਨ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਈ, ਕਾਫੀ ਸਾਲ ਹੋ ਗਏ ਤੁਹਾਨੂੰ ਇਹ ਸੇਵਾ ਲਗਾਤਾਰ ਨਿਰੰਤਰ ਕਰਦਿਆਂ ਨੂੰ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲਾ ਲਈਏ ਜਾਂ ਹੋਰ ਜਿੱਥੇ ਵੀ ਲੋੜ ਪੈਂਦੀ ਹੈ ਜਾਂਦੇ ਹੋ, ਤਾਂ ਨੌਜਵਾਨਾਂ ਦੇ ਵਿੱਚ ਕਿਸ ਤਰੀਕੇ ਦਾ ਉਤਸ਼ਾਹ ਹੈ? ਇੰਨੇ ਸਾਲਾਂ ਦੇ ਵਿੱਚ ਕੀ ਡਿਫਰੈਂਸ ਆਇਆ ਲੋਕਾਂ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ?
ਹੁਣ ਤਾਂ ਜੀ ਗੱਲ ਐਵੇਂ ਆ ਕਿ 10 ਸਾਲ ਹੋ ਗਏ ਸਾਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਕੈਂਪ ਲਗਾਉਂਦਿਆਂ ਨੂੰ, ਤੇ ਬਹੁਤ ਮੁੰਡਿਆਂ ਦੇ ਵਿੱਚ ਫਰਕ ਪਿਆ, ਬਹੁਤ ਉਤਸ਼ਾਹ ਦੇ ਨਾਲ ਮੁੰਡੇ ਮਤਲਬ ਪੱਗਾਂ ਸਿੱਖਣ ਲੱਗੇ ਨੇ। ਤੇ ਜਿਸ ਤਰ੍ਹਾਂ ਪਹਿਲਾਂ ਮਤਲਬ ਮੁੰਡਿਆਂ ਦੇ ਵਿੱਚ ਇੰਨਾ ਉਤਸ਼ਾਹ ਨਹੀਂ ਸੀਗਾ, ਪਹਿਲਾਂ 6 ਲੜੀ ਹੀ ਪੋਚਵੀਂ ਪੱਗ ਬੰਨੀ ਜਾਂਦੀ ਸੀ। ਹੁਣ ਜਿਵੇਂ ਕਿ ਅਲੱਗ-ਅਲੱਗ ਸਟਾਈਲ ਦੇ ਅੰਦਰ, ਜਿਵੇਂ ਬਲਾਂ ਵਾਲੀ ਹੋ ਗਈ ਜਾਂ ਫ੍ਰੀ ਸਟਾਈਲ ਹੋ ਗਈ ਜਾਂ ਮਤਲਬ ਪਟਿਆਲਾ ਸ਼ਾਹੀ ਹੋ ਗਈ, ਅਲੱਗ-ਅਲੱਗ ਸਟਾਈਲ ਦੇ ਅੰਦਰ ਮੁੰਡੇ ਜਿਹੜੇ ਪੱਗਾਂ ਬੰਨਣ ਲੱਗ ਗਏ ਨੇ। ਤੇ ਉਹਨਾਂ ਦੇ ਵਿੱਚ ਕੀ ਹੈ ਕਿ ਉਹਨਾਂ ਨੂੰ ਹੁਣ ਬਹੁਤ ਸੌਖਾ ਲੱਗਣ ਲੱਗ ਗਿਆ ਕਿ ਹੁਣ ਤੁਸੀਂ ਕਿਸੇ ਤਰ੍ਹਾਂ ਵੀ ਪੱਗ ਬੰਨੀ ਹੈ ਤਾਂ ਸਿਰ ਦੇ ਉੱਤੇ ਤੁਹਾਡਾ ਜਿਹੜਾ ਸਿਰ ਦਾ ਤਾਜ ਹੈ ਤੇ ਉਹ ਤੁਹਾਡੇ ਸਿਰ ਦੇ ਉੱਤੇ ਸਜਿਆ ਹੋਣਾ ਚਾਹੀਦਾ। ਸੋ ਮੁੰਡੇ ਹੁਣ ਮਤਲਬ ਬਹੁਤ ਜ਼ਿਆਦਾ ਫਰਕ ਪੈ ਗਿਆ, ਵਧੀਆ ਮਤਲਬ ਪੱਗਾਂ ਬੰਨਣ ਲੱਗ ਗਏ ਮੁੰਡੇ।
ਤਾਂ ਜਿਵੇਂ ਆਪਾਂ ਕਾਲਜਾਂ ਦੇ ਵਿੱਚ ਪਹਿਲਾਂ ਲੱਗੇ ਹੀ ਲੱਗੇ ਸੀ, 10-11 ਦੀ ਗੱਲ ਹੈ, ਉਸ ਵੇਲੇ ਪਟਿਆਲਾ ਸ਼ਾਹੀ ਦਾ ਬੜਾ ਰਿਵਾਜ ਹੁੰਦਾ ਸੀਗਾ, ਲੋਕਾਂ ਨੂੰ ਲੜ ਨਹੀਂ ਸੀ ਬਣਾਉਣੇ ਆਉਂਦੇ ਹਨਾ, ਆਪਾਂ ਵੀ ਉਹਦੇ ਵਿੱਚੋਂ ਹੀ ਲੰਘੇ ਆ। ਤਾਂ ਮਤਲਬ ਹੁਣ ਹਰੇਕ ਹੈ ਜਿਹੜਾ ਵਲਾਂ ਵਾਲੀ ਦਸਤਾਰ ਜਿਹੜੀ ਸਜਾਉਣ ਲੱਗ ਗਏ ਨੇ ਨੌਜਵਾਨ, ਕਿਤੇ ਨਾ ਕਿਤੇ ਸੌਖਾ ਵੀ ਹੋਇਆ ਦਸਤਾਰ ਸਜਾਉਣਾ ਲੋਕਾਂ ਵਾਸਤੇ।
ਬਿਲਕੁਲ, ਇਹ ਤੁਹਾਡੀ ਗੱਲ ਸਹੀ ਹੈ ਕਿ 10-11 ਦੇ ਦੌਰ ਦੇ ਵਿੱਚ ਮਤਲਬ ਰਵਿੰਦਰ ਗਰੇਵਾਲ, ਇੰਦਰਜੀਤ ਨਿੱਕੂ, ਮਤਲਬ ਉਹਨਾਂ ਦੇ ਸਟਾਈਲ ਦੀਆਂ ਹੀ ਪੱਗਾਂ ਬੰਨੀਆਂ ਜਾਂਦੀਆਂ ਸੀਗੀਆਂ ਤੇ ਜਦੋਂ ਤੱਕ ਮੁੰਡੇ ਉਹ ਸਟਾਈਲ ਦੀ ਪੱਗ ਨਹੀਂ ਬੰਨ੍ਹਦੇ ਸੀਗੇ ਤਾਂ ਐਵੇਂ ਲੱਗਦਾ ਸੀ ਕਿ ਸ਼ਾਇਦ ਅਸੀਂ ਪੱਗ ਸੋਹਣੀ ਨਹੀਂ ਬੰਨੀ ਵੀ। ਪਰ ਅੱਜ ਕੀ ਹੈ ਕਿ ਅੱਜ ਵਲਾਂ ਵਾਲੀਆਂ ਪੱਗਾਂ ਬੰਨਣ ਦੇ ਨਾਲ ਇਹ ਲੱਗਦਾ ਕਿ ਮਤਲਬ ਹੁਣ ਕੋਈ ਮੁੰਡਿਆਂ ਦੇ ਵਿੱਚ ਐਵੇਂ ਹੈ ਨਹੀਂਗਾ ਕਿ ਅਸੀਂ ਮਤਲਬ ਕੁਝ ਅਲੱਗ ਬੰਨੀਏ। ਹੁਣ ਐਵੇਂ ਹੈ ਕਿ ਸਵੇਰੇ ਤਿਆਰ ਹੋਏ, ਵਲਾਂ ਵਾਲੀ ਪੱਗ ਬੰਨ ਲਈ, ਸਿੰਪਲ ਪੱਗ ਬੰਨ ਲਈ। ਸੋ ਅਸੀਂ ਆਪਣੇ ਸਿਰ ਦਾ ਤਾਜ ਆ ਜਿਹੜਾ ਸਾਨੂੰ ਜੋ ਸਾਨੂੰ ਸਾਡੇ ਗੁਰੂਆਂ ਨੇ ਬਖਸ਼ਿਆ, ਅਸੀਂ ਉਹ ਬੰਨ ਲੈਂਦੇ ਆ ਤੇ ਅਸੀਂ ਆਪਣਾ ਰਾਜੇ ਦੀ ਜ਼ਿੰਦਗੀ ਦੇ ਅੰਦਰ ਮਤਲਬ ਰਾਜੇ ਵਾਲੀ ਮੌਜ ਦੇ ਵਿੱਚ ਜੀਂਦੇ ਆ।
ਤਾਂ ਉਹ ਵੇਲਾ ਸੀਗਾ ਜਦੋਂ ਮੰਨ ਲਓ ਰਵਿੰਦਰ ਗਰੇਵਾਲ ਨੂੰ ਦੇਖਦੇ ਹੁੰਦੇ ਸੀ, ਇੰਦਰਜੀਤ ਨਿੱਕੂ ਨੂੰ ਦੇਖਦੇ ਹੁੰਦੇ ਸੀ, ਉਹੋ ਜਿਹੀ ਰੀਸ ਵੀ ਆਪਾਂ ਵੀ ਬੜੀ ਕੀਤੀ ਆ ਵੀ ਉਦਾਂ ਦੀ ਬੰਨੀ ਹੈ, ਪਰ ਬੰਨਣੀ ਬਹੁਤ ਔਖੀ ਹੁੰਦੀ ਸੀ ਉਹ।
ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ, ਕਿ ਉਹ ਮਤਲਬ 2-2 ਘੰਟੇ ਲਾ ਦਿੰਦੇ ਸੀ ਪੱਗਾਂ ਦੇ ਉੱਤੇ, ਪੇਚ ਲੜ ਹੀ ਨਹੀਂ ਸੀ ਸਾਫ਼ ਆਉਂਦੇ ਤੇ ਮਤਲਬ ਵਾਰ-ਵਾਰ ਟਰਾਈ ਕਰੀ ਜਾਣਾ, ਟਰਾਈ ਕਰੀ ਜਾਣਾ। ਹੁਣ ਕੀ ਹੈ ਕਿ 10-12 ਮਿੰਟ ਦੇ ਵਿੱਚ ਪੱਗ ਬੰਨੀ ਜਾਂਦੀ ਆ ਤੇ ਮਤਲਬ ਸਰਦਾਰੀ ਆ ਜਿਹੜੀ ਉਹ ਕਾਇਮ ਹੋਈ ਆ। ਮੁੰਡਿਆਂ ਦੇ ਵਿੱਚ ਬਹੁਤ ਉਤਸ਼ਾਹ ਹੋਇਆ, ਵਾਲ ਕਟਿੰਗ ਕੀਤੇ ਹੁੰਦੇ ਆ ਤਾਂ ਵੀ ਉਹ ਆਪਣੀਆਂ ਪੱਗਾਂ ਜਿਹੜੀਆਂ ਹੈਗੀਆਂ ਨੇ ਤੇ ਉਹ ਬੰਨ੍ਹਦੇ ਨੇ, ਆਪਣੇ ਸਿਰ ਦੇ ਉੱਤੇ ਪੱਗਾਂ ਬੰਨ੍ਹ ਰਹੇ ਨੇ। ਬਹੁਤ ਖੁਸ਼ੀ ਦੀ ਗੱਲ ਹੈ ਤੇ ਬੜਾ ਵਧੀਆ ਲੱਗ ਰਿਹਾ। ਸਾਨੂੰ ਪ੍ਰਮਾਤਮਾ ਨੇ ਇਹ ਵਲ ਦਿੱਤਾ, ਸਾਨੂੰ ਮਤਲਬ ਸੇਵਾ ਕਰਨ ਦਾ ਮੌਕਾ ਦਿੱਤਾ ਕਿ ਅਸੀਂ ਕਿਸੇ ਦੇ ਸਿਰ ਦੇ ਉੱਤੇ ਪੱਗ ਸਜਾਉਣ ਦੇ ਲਾਇਕ ਹੋਏ ਤੇ ਮੁੰਡਿਆਂ ਨੂੰ ਸਰਦਾਰ ਬਣਾਉਣ ਦੇ ਲਾਇਕ ਹੋਏ। ਬਹੁਤ
ਆਜੋ ਬਾਈ, ਅੰਦਰ ਵੀ ਦੇਖਦੇ ਹਾਂ ਆਪਾਂ। ਤਾਂ ਅੰਦਰ ਦੇਖ ਸਕਦੇ ਹੋ ਤੁਸੀਂ, ਅੰਦਰ ਦਸਤਾਰਾਂ ਨੇ ਜਿਹੜੀਆਂ ਸਜਾਈਆਂ ਜਾ ਰਹੀਆਂ ਨੇ। ਇੱਧਰ ਬਾਈ ਦੇ ਦੇਖ ਸਕਦੇ ਹੋ ਦਸਤਾਰ ਸਜਾਈ ਜਾ ਰਹੀ ਆ। ਤਾਂ ਇਸੇ ਤਰੀਕੇ ਦੇ ਨਾਲ ਇੱਧਰ ਵੀ ਬੱਚਿਆਂ ਦੇ ਦਸਤਾਰਾਂ ਨੇ ਜਿਹੜੀਆਂ ਸਜਾਈਆਂ ਜਾ ਰਹੀਆਂ ਨੇ। ਇੱਧਰਲੇ ਪਾਸੇ ਵੀ ਤਾਂ ਹਰਪ੍ਰੀਤ ਬਾਈ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ 10 ਸਾਲਾਂ ਤੋਂ ਇਹ ਸੇਵਾ ਨਿਰੰਤਰ ਕਰ ਰਹੇ ਹੋ, ਕੀ ਫਰਕ ਲੱਗ ਰਿਹਾ ਨੌਜਵਾਨਾਂ ਦੇ ਵਿੱਚ?
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ sri anandpur sahib ਵਿਖੇ ਆਈਆਂ ਸਮੂਹ ਸਾਧ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਉਪਰਾਲਾ ਕੀਤਾ ਵੀ ਦਸਤਾਰਾਂ ਦਾ ਲੰਗਰ ਲਗਾਈਏ, ਜਿਹੜਾ ਪਿਛਲੇ ਸਾਲ ਨਾਲੋਂ ਦਿਨ ਪਰ ਦਿਨ ਜਿਹੜਾ ਇਹ ਝੁਕਾਅ ਆ ਵੱਧਦਾ ਜਾਂਦਾ ਦਸਤਾਰਾਂ ਦਾ। ਜਿਹੜਾ ਪਹਿਲਾਂ ਸੀ, ਪਹਿਲਾਂ ਨਾਲੋਂ ਕਰੇਜ਼ ਹੁਣ ਬਹੁਤ ਜ਼ਿਆਦਾ। ਤੁਸੀਂ ਆਪ ਵੀ ਖੜ੍ਹ ਜੋ ਰਹੇ ਦੇਖੋਗੇ, ਪ੍ਰਣ ਕਰਦੇ ਨੇ ਜਿਹੜੇ ਪਿਛਲੇ ਸਾਲ ਦਸਤਾਰਾਂ ਬਣਾ ਕੇ ਗਏ ਸੀ, ਉਹ ਹੁਣ ਵੀ ਆਉਂਦੇ ਨੇ ਨਾਲ, ਮਤਲਬ ਦਸਤਾਰਾਂ ਵੀ ਲੈ ਕੇ ਆਉਂਦੇ ਨੇ ਤੇ ਇੱਕ ਬੰਦਾ ਹੋਰ ਵੀ ਤਿਆਰ ਕਰਕੇ ਲੈ ਕੇ ਆਉਂਦੇ ਨੇ ਵੀ ਆਓ ਤੁਹਾਨੂੰ ਉੱਥੇ ਅਨੰਦਪੁਰ ਸਾਹਿਬ ਤੋਂ ਦਸਤਾਰ ਬਣਾ ਕੇ ਲਿਆਈਏ। ਇਸੇ ਤਰ੍ਹਾਂ ਅਸੀਂ ਜਿਵੇਂ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ, ਉੱਥੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਾਲਾਨਾ ਅਸੀਂ ਉੱਥੋਂ ਸਟਾਰਟਿੰਗ ਕੀਤੀ ਸੀ, ਫਿਰ ਅਸੀਂ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਲਾਉਣ ਲੱਗੇ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਤਾਂ ਪ੍ਰਣ ਜਿਵੇਂ ਮੰਨ ਲਓ ਆਪਾਂ ਜਿਵੇਂ ਐਤਕੀ ਪ੍ਰਣ ਕਰਕੇ ਚਲੇ ਗਏ, ਜਿਹੜੇ ਪ੍ਰਣ ਕਰਕੇ ਜਾਂਦੇ ਨੇ, ਜਿਨ੍ਹਾਂ ਨੇ ਪਿਛਲੇ ਸਾਲ ਕੀਤੇ ਸੀਗੇ, ਉਹ ਐਤਕੀ ਮਿਲੇ ਨੇ, ਉਹਨਾਂ ਨੇ ਕੇਸ ਰੱਖੇ ਹੋਏ ਨੇ ਉਸੇ?
ਉਹ ਮਿਲ ਕੇ ਜਾਂਦੇ ਨੇ ਤੇ ਜੇ ਲੋੜ ਹੋਵੇ ਸਾਤੋਂ ਦਸਤਾਰਾਂ ਵੀ ਲੈ ਕੇ ਜਾਂਦੇ ਨੇ।
ਅੱਛਾ,
ਜਿਹੜੇ ਨੇ ਮਤਲਬ ਪ੍ਰਣ ਕਰ ਲਿਆ, ਉਹ ਸਾਤੋਂ ਬਾਅਦ ਚ ਇਹ ਵੀ ਪੁੱਛਦੇ ਵੀ ਅਸੀਂ ਕਿੱਥੇ ਸਿੱਖੀਏ। ਫਿਰ ਆਪਣੇ ਕੋਲੇ ਪੂਰੇ ਪੰਜਾਬ ਤੋਂ ਕੋਚ ਸਾਹਿਬਾਨ ਆਉਂਦੇ ਨੇ ਉੱਥੇ, ਜਿੱਥੇ ਮਤਲਬ ਆਪਾਂ ਨੂੰ ਉਹ ਕਹਿੰਦੇ ਨੇ, ਫਿਰ ਉੱਥੇ ਤੇ ਅਸੀਂ ਉਹਨਾਂ ਨੂੰ ਉਹਨਾਂ ਦਾ ਕੰਟੈਕਟ ਨੰਬਰ ਦੇ ਦਿੰਦੇ ਆ। ਫਿਰ ਉਹ ਆ ਕੇ ਉੱਥੋਂ ਆਪਣਾ ਉਹ ਕਰਕੇ ਜਾਂਦੇ ਨੇ, ਦਸਤਾਰਾਂ ਬਣਾ ਕੇ ਜਾਂਦੇ ਨੇ।
ਇੱਧਰ ਬਾਈ ਨੇ ਪ੍ਰਣ ਕੀਤਾ ਹੁਣ?
ਹਾਂ, ਪ੍ਰਣ ਕਰ ਲਿਆ ਬਾਈ ਨੇ ਪੱਕੇ ਤੌਰ ਤੇ। ਤੁਸੀਂ ਇਹਦੇ ਨਾਲ ਬਾਈ ਨਾਲ ਹੀ ਗੱਲ ਕਰ ਲਓ।
ਤਾਂ ਬਾਈ ਕਿੱਥੋਂ ਆਏ ਹੋ ਤੁਸੀਂ?
ਆਪਾਂ ਬਾਬਾ ਜੀ ਕਪੂਰਥਲਾ ਜ਼ਿਲ੍ਹਾ ਕਾਲਾ ਸੰਘਿਆ ਪਿੰਡ ਹੈ ਜੀ।
ਅੱਛਾ, ਤਾਂ ਪ੍ਰਣ ਕਰਕੇ ਚੱਲੇ ਹੋ ਇੱਥੇ?
ਹਾਂਜੀ ਬਾਬਾ ਜੀ। ਬਾਬਾ ਜੀ ਆਪਣੇ ਆਪਣੇ ਟੱਬਰ ਦੇ ਵਿੱਚ ਹੀ ਆਪਣਾ ਵੱਡਾ ਭਰਾ, ਉਹ ਵੀ ਗੁਰੂ ਮਹਾਰਾਜ ਦਾ ਜੁੜਿਆ ਹੋਇਆ, ਉਹਨਾਂ ਦਾ ਦੇਖ ਕੇ ਬਾਬਾ ਜੀ ਹੌਲੀ ਹੌਲੀ ਰੁਝਾਨ ਉੱਧਰ ਨੂੰ ਹੋਣਾ, ਨਾਲ ਹੀ ਹੋਈਦਾ ਜੀ ਹੁਣ ਪਿੰਡ। ਹਾਂਜੀ ਬਾਬਾ ਜੀ।
ਮਨ ਦੇ ਵਿੱਚ ਕਦੋਂ ਆਇਆ, ਜਿਵੇਂ ਮੰਨ ਲਓ ਜਦੋਂ ਕੇਸ ਕਟਾਏ ਸੀਗੇ, ਉਹ ਕਿਉਂ ਕਟਾਏ ਸੀਗੇ ਉਸ ਵੇਲੇ?
ਉਦੋਂ ਬਾਬਾ ਜੀ ਛੋਟੇ ਹੁੰਦੇ ਹੀ ਪਤਾ ਨਹੀਂ ਸੀਗਾ। ਹਾਂਜੀ। ਉਦੋਂ
ਤਾਂ ਹੁਣ ਜਿਵੇਂ ਕੇਸ ਰੱਖਣ ਲੱਗੇ ਹੋ, ਹੁਣ ਮਨ ਦੇ ਵਿੱਚ ਕੀ ਆਇਆ, ਕਿਵੇਂ ਮੋਟੀਵੇਟ ਕਿਵੇਂ ਹੋਏ ਇੱਧਰ ਨੂੰ ਵੀ ਹਾਂ ਦੁਬਾਰ ਤੋਂ ਸਿੱਖੀ ਸਰੂਪ ਚ ਆਈਏ?
ਸ਼ੁਰੂ ਜਿੱਦਾਂ ਆਪਣੇ ਨਾਲ ਜਿਹੜੇ singh ਆ ਸਾਰੇ, ਉਹਨਾਂ ਨਾਲ ਹੀ ਬਾਬਾ ਜੀ ਪਿੰਡ ਹੋਈਦਾ ਵਾ ਤੇ ਉੱਥੇ ਉਹਨਾਂ ਨਾਲ ਹੀ ਹੋਈਦਾ, ਉਹਨਾਂ ਨਾਲ ਹੀ ਹੋਈਦਾ ਸਾਰਾ ਦਿਨ ਸੇਵਾ ਉੱਥੇ ਉਹਨਾਂ ਨਾਲ ਹੀ ਕਰੀਦੀ ਹੈ ਜੀ। ਹਾਂਜੀ।
ਚਲੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹੋ, ਜਿੱਥੇ ਗੁਰੂ ਸਾਹਿਬ ਨੇ khalsa ਸਾਜਿਆ ਸੀ, ਉੱਥੇ ਹੀ ਪ੍ਰਣ ਕਰਕੇ ਚੱਲੇ ਹੋ ਅੱਜ?
ਬਿਲਕੁਲ ਬਾਬਾ ਜੀ।
ਪ੍ਰਣ ਕਰਦੇ ਹੋ ਹੁਣ, ਯਾਨੀ ਕਿ ਕੇਸ ਰੱਖੋਗੇ, ਦਾੜੇ ਰੱਖੋਗੇ ਉਸੇ ਤਰ੍ਹਾਂ ਰਹੋਗੇ ਜਿਵੇਂ ਬਣ ਕੇ ਚੱਲੇ ਹੋ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਾਬਾ ਜੀ। ਅਗਲੇ ਸਾਲ ਫੇਰ ਟੱਕਰਾਂਗੇ ਬਾਬਾ ਜੀ ਤੁਹਾਨੂੰ ਆ ਕੇ ਇੱਥੇ ਟੱਕਰਾਂਗੇ ਜੀ।
ਅਗਲੇ ਸਾਲ ਇਸੇ ਯਾਨੀ ਕਿ ਪੂਰੇ ਬਾਣੇ 'ਚ ਟੱਕਰੋਗੇ?
ਬਿਲਕੁਲ ਬਾਬਾ ਜੀ, ਜੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਜੀ, ਸਭ ਕੁਝ ਹੀ ਹੋ ਜਾਊਗਾ ਜੀ ਸਾਡੇ ਸਾਹਮਣੇ।
ਤਾਂ ਜੈਕਾਰਾ ਹੋ ਜਾਵੇ ਮੈਂ ਕਹਿੰਦਾ ਇੱਕ ਫਿਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤਾਂ ਬਾਈ ਬਹੁਤ ਚੰਗਾ ਲੱਗਿਆ, ਜਿਵੇਂ ਮੰਨ ਲਓ ਇੱਥੇ ਇਸੇ ਧਰਤੀ ਤੇ ਗੁਰੂ ਸਾਹਿਬ ਨੇ khalsa ਸਾਜਿਆ ਸੀ, ਤਾਂ ਉਹੀ ਗੱਲਾਂ ਮੂਹਰੇ ਆ ਰਹੀਆਂ ਨੇ।
ਜੀ ਜੀ।
ਮੰਨ ਲਓ ਇਹ ਬਾਈ ਆਇਆ ਸੀ, ਕਦੇ ਕੇਸ ਕਤਲ ਕਰਾਏ ਸੀ, ਹੁਣ ਹਾਂਜੀ
ਮੈਂ ਨਾ ਵਾਲ ਵਧਾਣੇ ਆ, ਕੇਸ ਵਾਲ ਵਧਾਣੇ ਆ, ਕੇਸ ਕਰਨੇ ਆ ਵੀਰੇ, ਭਿੰਡਰਾਂ ਵਾਲੇ ਦੇ ਚੇਲੇ ਆ ਜੀ।
ਅੱਛਾ, ਕੇਸ ਰੱਖਣੇ ਆਪਾਂ ਜਾਂ ਕੀ
ਹਾਂਜੀ।
ਕੇਸ ਰੱਖਣੇ ਨੇ ਤੁਸੀਂ ਨੇ?
ਕਰਨੇ ਆ?
ਕੇਸ ਰੱਖਣੇ ਆ ਜੀ।
ਅੱਛਾ,
ਹਾਂਜੀ, ਪੱਗ ਬਣਾਉਣੀ ਵੀਰ।
ਜਿਹੜਾ ਉਰੇ ਆਉਂਦਾ,
ਪੱਗ ਬਣਾਉਣੀ ਆ ਤੁਸੀਂ?
ਹਾਂਜੀ ਵੀਰ।
ਜੇ ਤਾਂ ਉਰੇ ਜਿਹੜਾ ਸਾਡਾ ਆਪਣਾ ਪੱਗ ਬੰਨਣ ਦਾ ਮੇਨ ਪ੍ਰਣ ਇਹ ਆ ਵੀ ਜੇ ਤੁਸੀਂ ਅੱਜ ਤੋਂ ਬਾਅਦ ਦਾੜੀ ਕੇਸ ਨਹੀਂ ਕਤਲ ਕਰਾਉਂਦੇ, ਫਿਰ ਤੁਹਾਨੂੰ ਇੱਕ 7.5 ਮੀਟਰ ਦੀ ਦਸਤਾਰ ਦਿੱਤੀ ਜਾਊਗੀ ਨਵੀਂ, ਵੀ ਤੁਹਾਨੂੰ ਪ੍ਰਣ ਕਰਨਾ ਪਊਗਾ। ਉਰੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹੋ ਤੁਸੀਂ, ਵੀ ਅੱਗੇ ਅੱਜ ਤੋਂ ਬਾਅਦ ਮੈਂ ਕੋਈ ਨਸ਼ਾ ਪੱਤਾ ਕਿਸੇ ਵੀ ਕਿਸਮ ਦਾ ਦਾੜੀ ਨਹੀਂ ਕਟਾਉਂਦਾ, ਕੇਸ ਨਹੀਂ ਕਟਾਉਂਦਾ। ਜੇ ਤੁਹਾਡਾ ਮਨ ਮੰਨਦਾ, ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਫਿਰ ਤੁਸੀਂ ਦਸਤਾਰ ਸਜਾਓ, ਜਕਾਰਾ ਛੱਡੋ, ਕੋਈ ਚੱਕਰ ਨਹੀਂ ਹੈਗਾ। ਇਹ ਸਾਡਾ ਜਿਹੜਾ ਮੇਨ ਉਦਮ ਆ, ਸਾਡਾ ਪ੍ਰਣ ਸਾਡਾ ਇਹ ਆ।
ਹਾਂਜੀ ਹਾਂਜੀ।
ਰੱਖਣ ਕਿਸ ਤਰੀਕੇ ਨਾਲ, ਵੈਸੇ ਹੀ ਦਸਤਾਰ ਸਜਾਉਣੀ ਸੀਗੀ ਜਾਂ ਰੱਖਣੇ ਨੇ ਕੇਸ? ਰੱਖਣੇ?
ਰੱਖਣੇ ਆ ਕੇਸ ਵੀਰੇ।
ਅੱਛਾ, ਰੱਖਣੇ ਨੇ।
ਹਾਂਜੀ ਹਾਂਜੀ ਹਾਂਜੀ।
ਘਰੇ ਹੋਰ ਵੀ ਹੈ ਆਪਣੇ ਕੋਈ? ਘਰੇ ਹੋਰ ਵੀ ਹੈਗਾ ਕੋਈ?
ਘਰੇ ਪਾਪਾ ਨੇ, ਉਹ ਥੋੜੇ ਬਜ਼ੁਰਗ ਨੇ, ਉਹ ਚਲੋ ਨਹੀਂ ਬੰਨ੍ਹਦੇ।
ਓਕੇ,
ਹਾਂਜੀ, ਪਾਪਾ ਹੀ ਆ ਇਕੱਲੇ ਜੀ।
ਕੋਈ ਚੱਕਰ ਨਹੀਂ। ਸਾਡੇ ਵੱਲੋਂ ਤਾਂ ਸਾਡੇ ਲਈ ਖੁਸ਼ੀ ਦੀ ਗੱਲ ਆ ਵੀ ਤੁਸੀਂ ਆਏ ਹੋ ਸਾਡੇ ਕੋਲੇ ਚੱਲ ਕੇ, ਸਾਤੋਂ ਦਸਤਾਰ ਬਣਾ ਕੇ ਲੈ ਕੇ ਜਾਓਗੇ। ਅਗਲੇ ਸਾਲ ਆਇਓ, ਤੁਹਾਨੂੰ ਹੋਰ ਵੀ ਜੇ ਤੁਹਾਡਾ ਕੋਈ ਹੋਰ ਵੀ ਪ੍ਰੇਰਣਾ ਕਰ ਸਕਦੇ ਹੋ, ਹੋਰ ਨੂੰ ਵੀ ਨਾਲ ਲੈ ਕੇ ਆਇਓ। ਸਾਡੇ ਲਈ ਤਾਂ ਬਹੁਤ ਖੁਸ਼ੀ ਦੀ ਗੱਲ ਆ, ਜਿੰਨੇ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਤੇ ਆਏ ਹੋ ਤੁਸੀਂ, ਉਹਦੇ ਮਤਲਬ ਆਏ ਹੋ ਤਾਂ singh ਸਜ ਕੇ ਜਾਓ, ਸਾਨੂੰ ਇਦੋਂ ਵੱਡੀ ਖੁਸ਼ੀ ਕੀ ਹੋਵੇਗੀ।
ਹਾਂਜੀ ਹਾਂਜੀ ਵੀਰ ਜੀ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂ, ਕੋਈ ਉਹ ਨਹੀਂ, ਜਕਾਰਾ ਛੱਡੋ, ਦਸਤਾਰ ਲਾਓ, ਠੀਕ ਆ।
ਠੀਕ ਹੈ ਵੀਰ, ਠੀਕ ਹੈ ਵੀਰ।
ਹਾਂਜੀ ਹਾਂ।
ਤਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨੇ ਇੱਥੇ ਤਾਂ ਦਸਤਾਰ ਭੇਟਾ ਵਜੋਂ ਦਿੱਤੀ ਜਾ ਰਹੀ ਆ, ਬਖਸ਼ਿਸ਼ ਗੁਰੂ ਸਾਹਿਬ ਦੀ, ਜਿਸ ਤਰੀਕੇ ਦੇ ਨਾਲ ਸਰੋਪਾ ਹੁੰਦਾ ਤਾਂ ਦੇਖ ਸਕਦੇ ਹੋ। ਤਾਂ ਬਾਈ ਇੱਥੇ ਅੱਜ ਦਸਤਾਰ ਆ, ਤੁਹਾਨੂੰ ਬਖਸ਼ਿਸ਼ ਕੀਤੀ ਆ ਗੁਰੂ ਸਾਹਿਬ ਦੀ ਧਰਤੀ ਤੋਂ, ਤਾਂ ਇਸੇ ਤਰ੍ਹਾਂ ਰੱਖੋਗੇ ਹੁਣ?
ਹਾਂਜੀ, ਇਸੇ ਤਰ੍ਹਾਂ। ਹਾਂਜੀ ਹਾਂਜੀ ਸਰ।
ਬੁਰੇ ਕੰਮਾਂ ਤੋਂ ਬਚ।
ਕੇਸ ਕਤਲ ਤਾਂ ਨਹੀਂ ਕਰਾਉਂਗੇ ਹੁਣ?
ਨਹੀਂ ਨਹੀਂ ਸਰ, ਕੋਈ ਨਸ਼ਾ ਪੱਤਾ ਨਹੀਂ ਸਰ।
ਕੋਈ ਨਸ਼ਾ ਪੱਤਾ? ਇਹ ਆਪਦਾ ਮਨ ਚ ਫਿਰ ਵੀ ਤੁਹਾਨੂੰ ਕਹਿੰਦੇ ਆ ਪ੍ਰਣ ਕਰ ਲਓ ਆਪਦਾ ਪੱਕੇ ਤੌਰ ਤੇ ਵੀ ਕਿਸੇ ਕਿਸਮ ਦੀ।
ਠੀਕ ਹੈ, ਠੀਕ ਹੈ ਜੀ।
ਇੱਧਰ ਮਾਤਾ ਜੀ ਨੇ ਤੁਹਾਡੇ ਨਾਲ, ਮਾਤਾ ਜੀ ਗੱਲ ਕਰ ਲਈ ਆਪਾਂ 2 ਮਿੰਟ। ਤਾਂ ਬੱਚਾ ਤੁਹਾਡਾ ਆਇਆ ਇੱਥੇ ਅਨੰਦਪੁਰ ਸਾਹਿਬ, ਤੁਸੀਂ ਕਿਹਾ ਸੀਗਾ ਕੇਸ ਰੱਖ ਲਾ ਜਾਂ?
ਹਾਂਜੀ ਹਾਂਜੀ ਹਾਂਜੀ, ਵੈਸੇ ਵੀ ਅਸੀਂ ਕੁਝ ਖਾਂਦੇ ਪੀਂਦੇ ਨਹੀਂ ਹੈਗੇ। ਹਾਂਜੀ, ਤੇ ਮੈਂ ਕਿਹਾ ਵੀ ਚੰਗੀ ਲਾਈਨ ਦੇ ਵਿੱਚ ਪਵੇ, ਨਸ਼ੇ ਪੱਤਿਆਂ ਤੋਂ ਬਚੇ, ਤਾਂ ਅਸੀਂ ਬੱਚੇ ਨੂੰ ਚੰਗੀ ਸਿੱਖਤ ਦੇ ਰਹੇ ਹਾਂ। ਹਾਂਜੀ, ਉਹ ਪਾਪਾ ਖੜੇ ਹੋਏ ਆ ਇਧਰ ਬੁਲਾਈ।
ਇਹੀ ਧਰਤੀ ਆ ਜਿੱਥੇ ਦਸਵੇਂ ਪਾਤਸ਼ਾਹ ਨੇ khalsa ਸਾਜਿਆ ਸੀ, ਤੇ ਅੱਜ ਆਪਣੇ ਪੁੱਤ ਨੂੰ khalsa ਸਜਾਉਣ ਆਏ ਹੋ ਫਿਰ ਇੱਥੇ ਤੁਸੀਂ?
ਹਾਂਜੀ, ਆਪਾਂ ਕਹਿੰਦੇ ਹਾਂ ਵੀ ਚੰਗੀ ਲਾਈਨ ਦੇ ਵਿੱਚ ਪਵੇ ਬੱਚਾ ਸਾਡਾ, ਬੁਰੇ ਕੰਮਾਂ ਤੋਂ ਬਚੇ, ਵੀ ਆਪਣਾ ਇੱਧਰ ਉੱਧਰ ਕਿਤੇ ਜਾਵੇ ਆਵੇ ਨਾ ਗਲਤ ਜਗ੍ਹਾ ਤੇ। ਆਪਣੀ ਸਿੱਖਿਆ ਤਾਂ ਇਹੀ ਦਿੱਤੀ ਜਾਂਦੀ ਹੈ। ਆਜੋ ਇੱਥੇ ਆਜੋ।
ਤਾਂ ਜੈਕਾਰਾ ਛੱਡ ਦਿਓ ਫਿਰ, ਅੱਜ ਤੁਹਾਨੂੰ ਬਖਸ਼ਿਸ਼ ਹੋ ਗਈ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤਾਂ ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ ਹਜ਼ਾਰਾਂ ਜਿਹੜੇ ਨੌਜਵਾਨ ਨੇ, ਸੈਂਕੜੇ ਜਿਹੜੇ ਨੌਜਵਾਨ ਨੇ ਇੱਥੇ ਮੋਟੀਵੇਟ ਹੁੰਦੇ ਨੇ, ਜਿਸ ਤਰੀਕੇ ਦੇ ਨਾਲ 10 ਸਾਲਾਂ ਤੋਂ ਤਕਰੀਬਨ ਲਗਾਤਾਰ ਇਹ ਸੇਵਾ ਜਿਹੜੀ ਵੱਖ-ਵੱਖ ਧਾਰਮਿਕ ਸਥਾਨਾਂ ਤੇ, ਭਾਵੇਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੋਵੇ, ਸ਼ਹੀਦੀ ਜੋੜ ਮੇਲੇ ਹੋਣ, ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਹੋਵੇ, ਜਿੱਥੇ ਵੀ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵੀ ਜਿੱਥੇ ਜ਼ਰੂਰਤ ਹੁੰਦੀ ਆ ਜਾਂ ਜਿੱਥੇ ਸੰਗਤ ਬੁਲਾਉਂਦੀ ਆ, ਉੱਥੇ ਇਹ ਵੀਰ ਨੇ ਜਿਹੜੇ ਜਾਂਦੇ ਨੇ। ਤਾਂ ਇੱਧਰ ਦੇਖ ਸਕਦੇ ਹੋ ਇਸੇ ਤਰੀਕੇ ਦੇ ਨਾਲ ਹੋਰ ਵੀ ਦਸਤਾਰਾਂ ਨੇ ਜਿਹੜੀਆਂ ਸਜਾਈਆਂ ਜਾ ਰਹੀਆਂ ਨੇ ਵੱਖ-ਵੱਖ ਨੌਜਵਾਨਾਂ ਦੇ, ਬਜ਼ੁਰਗਾਂ ਦੇ। ਤਾਂ ਇੱਧਰ ਦੇਖ ਸਕਦੇ ਹੋ ਇਸੇ ਤਰੀਕੇ ਦੇ ਨਾਲ ਤਸਵੀਰਾਂ ਨੇ ਜਿਹੜੀਆਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਦੇਖਣ ਨੂੰ ਮਿਲਦੀਆਂ ਨੇ, ਵੱਖ-ਵੱਖ ਧਾਰਮਿਕ ਸਥਾਨਾਂ ਤੋਂ ਦੇਖਣ ਨੂੰ ਮਿਲਦੀਆਂ ਨੇ। ਤਾਂ ਅਮਨ ਮੇਰੇ ਸਾਹਮਣੇ ਹੀ ਬਾਈ ਦੋ ਬੰਦੇ ਦਾ ਪ੍ਰਣ ਕਰਕੇ ਕਹਿੰਦੇ ਅਸੀਂ ਕੇਸ ਰੱਖ ਕੇ ਜਾਵਾਂਗੇ, ਦਸਤਾਰਾਂ ਇੱਥੋਂ ਬਖਸ਼ਿਸ਼ ਦੇ ਰੂਪ ਵਿੱਚ ਲੈ ਲਈਆਂ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ। ਮਤਲਬ ਜਿਸ ਤਰ੍ਹਾਂ ਕਿ ਅਸੀਂ ਫਤਿਹਗੜ੍ਹ ਸਾਹਿਬ ਵੀ ਕੈਂਪ ਲਗਾਉਂਦੇ ਆ, ਤਾਂ ਮਤਲਬ ਸਾਡੇ ਜਿਹੜੇ ਛੋਟੇ ਵੀਰ ਨੇ, ਇਹਨਾਂ ਦੀ ਕੋਸ਼ਿਸ਼ ਹੈ ਕਿ ਅਸੀਂ ਮਤਲਬ ਦਸਤਾਰ ਉਹਨਾਂ ਨੂੰ ਦਈਏ ਜਿਹੜੇ ਪ੍ਰਣ ਕਰਨ ਵੀ ਅਸੀਂ ਕੇਸਧਾਰੀ ਤੇ ਸਹਿਜਧਾਰੀ ਬਣੀਏ ਔਰ ਅੰਮ੍ਰਿਤ ਛਕਣ ਦੀ ਕੋਸ਼ਿਸ਼ ਕਰੀਏ ਵੀ ਕਮ ਸੇ ਕਮ ਅਸੀਂ ਗੁਰੂ ਵਾਲੇ ਬਣੀਏ।
ਕਮ ਸੇ ਕਮ ਮੰਨ ਲਓ ਪਹਿਲੀ ਨਿਸ਼ਾਨੀ ਹੈ ਜਿਹੜੀ ਕੇਸ ਰੱਖਣੇ, ਦਸਤਾਰ ਸਜਾਉਣੀ ਹੈ ਨਾ, ਬਾਕੀ ਉਸ ਤੋਂ ਬਾਅਦ ਆ ਜਾਂਦੀ।
ਬਿਲਕੁਲ ਜੀ ਬਿਲਕੁਲ। ਜਦੋਂ ਕੇਸ ਬੰਦਾ ਰੱਖਦਾ, ਦਸਤਾਰ ਸਜਾਣੀ ਜਦੋਂ ਸ਼ੁਰੂ ਕਰ ਦਿੰਦਾ ਨਾ ਬੰਦਾ, ਹੌਲੀ ਹੌਲੀ ਮਨ ਚੇਂਜ ਹੋਣ ਲੱਗ ਜਾਂਦਾ। ਹੁਣ ਕਿਤੇ ਨਾ ਕਿਤੇ ਸਾਨੂੰ ਵੀ ਐਵੇਂ ਲੱਗਣ ਲੱਗ ਗਿਆ, ਇੰਨੀ ਦੇਰ ਤੋਂ ਜੁੜੇ ਹੋਏ ਆ, ਵੀ ਹਾਂ ਮਤਲਬ ਪੱਗਾਂ ਬੰਨਣ ਲੱਗ ਗਏ ਤੇ ਸਿਖਾਉਣ ਲੱਗ ਗਏ। ਮੁੰਡੇ ਬਹੁਤ ਨੇ ਸ਼ਾਗਿਰਦ ਜਿਹੜੇ ਮਤਲਬ ਬਹੁਤ ਪਿਆਰ ਦਿੰਦੇ ਨੇ, ਪੱਗਾਂ ਸਿੱਖ ਕੇ ਗਏ ਨੇ ਤੇ ਉਹ ਕਹਿੰਦੇ ਨੇ ਵੀ ਬਾਈ ਜੀ ਮਤਲਬ ਅਸੀਂ ਤੁਹਾਡੇ ਕਰਕੇ ਸਰਦਾਰ ਬਣੇ ਆ, ਬਹੁਤ ਮਾਣ ਫੀਲ ਹੁੰਦਾ। ਤੇ ਸੋ ਬਹੁਤ ਮੁੰਡੇ ਨੇ, ਹਿੰਦੂ ਧਰਮ ਦੇ ਮੁੰਡੇ ਨੇ, ਹੋਰ ਧਰਮਾਂ ਦੇ ਮੁੰਡੇ ਨੇ, ਜਿਨ੍ਹਾਂ ਨੇ ਮਤਲਬ ਦਸਤਾਰਾਂ ਬੰਨਣੀਆਂ ਸ਼ੁਰੂ ਕਰਤੀਆਂ।
ਤਾਂ ਦੇਖ ਸਕਦੇ ਹੋ ਤੁਸੀਂ, ਦਸਤਾਰਾਂ ਦੇ ਲੰਗਰ ਨੇ ਜਿਹੜੇ ਹਰ ਥਾਂ ਇਹ ਨੌਜਵਾਨ ਵੀਰ ਨੇ ਜਿਹੜੇ ਲਾਉਂਦੇ ਨੇ, ਜਿੱਥੇ ਵੀ ਜ਼ਰੂਰਤ ਹੁੰਦੀ ਆ, ਭਾਵੇਂ ਕਿਸੇ ਪਿੰਡ ਦੇ ਵਿੱਚ ਕੋਈ ਬੁਲਾਉਂਦਾ ਜਿਨ੍ਹਾਂ ਨੇ ਦਸਤਾਰਾਂ ਦੇ ਕੈਂਪ ਲਵਾਉਣੇ ਹੁੰਦੇ ਨੇ, ਭਾਵੇਂ ਕਿਸੇ ਧਾਰਮਿਕ ਸਥਾਨ ਤੇ ਕੋਈ ਬੁਲਾਉਂਦਾ ਹੈ, ਹਰ ਥਾਂ ਤੇ ਇਹ ਉੱਥੇ ਪਹੁੰਚਦੇ ਨੇ। ਤੇ ਸਿੱਖੀ ਦੇ ਪ੍ਰਚਾਰ ਦਾ ਪਹਿਲਾ ਜਿਹੜਾ ਮੁੱਢ ਹੈ, ਕੇਸ ਰੱਖਣ ਤੋਂ ਦਸਤਾਰ ਸਜਾਉਣ ਦਾ ਪਹਿਲੀ ਜਿਹੜੀ ਗੱਲ ਹੈ, ਉਧਰ ਨੂੰ ਨੌਜਵਾਨਾਂ ਨੂੰ ਪ੍ਰੇਰਦੇ ਨੇ। ਤੇ ਕਿਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਕੇਸ ਰੱਖਦੇ ਨੇ, ਦਸਤਾਰਾਂ ਸਜਾਉਂਦੇ ਨੇ, ਮੋਟੀਵੇਟ ਹੁੰਦੇ ਨੇ, ਸਾਹਮਣੇ ਤੁਸੀਂ ਉਦਾਹਰਨਾਂ ਜਿਹੜੀਆਂ ਦੇਖ ਹੀ ਲਈਆਂ ਨੇ। ਸਾਡੇ ਸਾਹਮਣੇ ਹੀ ਦੋ ਬੰਦੇ ਨੇ ਜਿਹੜੇ ਬਿਲਕੁਲ ਪਤਿਤ ਸੀਗੇ ਤੇ ਉਹ ਇੱਥੋਂ ਪ੍ਰਣ ਕਰ ਗਏ ਕਿ ਅਸੀਂ ਅੱਜ ਤੋਂ ਕੇਸ ਰੱਖਦੇ ਹਾਂ, ਦਸਤਾਰਾਂ ਸਜਾਵਾਂਗੇ ਤੇ ਗੁਰੂ ਦੇ ਸਿੰਘ ਸਜਾਂਗੇ।